ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਵੀ ਪੰਗਾ ਲੈ ਲਿਆ ਇਹ ਕੈਰਮ ਬੋਰਡ ਜੀ ਤੇ। ਇਹ ਜਿਹੜੀ ਆਪਾਂ ਮੋਬਾਈਲਾਂ ਦੇ ਵਿੱਚ ਖੇਡਦੇ ਹੁੰਦੇ ਸੀਗੇ, ਉੱਥੇ ਤਾਂ ਬਸ ਨਹੀਂ ਨਿਸ਼ਾਨੇ 'ਚ ਲਾਈ ਜਾਂਦੇ ਸੀ, ਪਰ ਅਸਲ ਵਿੱਚ ਇਹਨੂੰ ਖੇਡ ਕੇ ਬੜਾ ਨਜ਼ਾਰਾ ਆਇਆ। ਪਰ ਅਸੀਂ ਪਹਿਲੀ ਵਾਰੀ ਇਹ ਖੇਡੀ ਸੀਗੀ। ਇਹਦਾ ਜਿਹੜਾ ਰੈਂਟ ਹੈ ਉਹ 250 ਰੁਪਈਆ ਅੱਧੇ ਘੰਟੇ ਦਾ ਲਿਖਿਆ ਹੋਇਆ ਸੀਗਾ, ਪਰ ਅਸੀਂ ਤਾਂ ਵੱਧ ਹੀ ਖੇਡ ਗਏ ਤੇ ਨਜ਼ਾਰਾ ਬੜਾ ਆਇਆ। ਇਹ ਜਿਹੜਾ ਅਸੀਂ ਆਹ ਗੇਂਦ ਚੱਕੀ ਫਿਰਦੇ ਹਾਂ, ਇਹ ਗੇਂਦ ਚੱਕਣੀ ਨਹੀਂ ਹੁੰਦੀ, ਸਾਨੂੰ ਪਤਾ ਨਹੀਂ ਸੀਗਾ। ਫਿਰ ਬਾਅਦ 'ਚ ਸਾਨੂੰ ਵੇਟਰ ਨੇ ਦੱਸਿਆ। ਵੇਟਰ ਬਹੁਤ ਤਕੜੇ ਸ਼ਾਟ ਲਾਉਂਦੇ ਨੇ, ਬਹੁਤ ਵਧੀਆ ਖੇਡਦੇ ਨੇ। ਇਹਦੇ ਤੁਹਾਨੂੰ ਮੈਂ ਰੂਲ ਦੱਸਦਾ ਤੇ ਖੇਡਣੀ ਕਿਵੇਂ ਆ ਤੇ ਕੀ ਗੱਲਬਾਤ ਹੁੰਦੀ ਹੈ। ਜਿਹੜੀ ਬਾਲ ਨਾਲ ਅਸੀਂ ਨਿਸ਼ਾਨੇ ਲਾ ਰਹੇ ਹਾਂ, ਇਹ ਬਾਲ ਜਦੋਂ ਸਟਾਰਟ ਕਰਨਾ ਹੈ ਤਾਂ ਜਿਹੜਾ ਮਰਜ਼ੀ ਬੰਦਾ, ਜਿਹਦੀ ਮਰਜ਼ੀ ਪਹਿਲਾਂ ਵਾਰੀ ਹੈ, ਤੇ ਜਿਹਨੇ ਸ਼ਾਟ ਦੇ ਵਿੱਚ ਕੋਈ ਵੀ ਗੇਂਦ ਅੰਦਰ ਵਗ ਗਈ, ਪਹਿਲੇ ਸ਼ਾਟ 'ਚ ਨਹੀਂ ਗਈ, ਦੂਜੇ ਸ਼ਾਟ 'ਚ ਨਹੀਂ ਗਈ, ਤਾਂ ਤੀਜੇ 'ਚ ਨਹੀਂ ਗਈ, ਚੌਥੇ 'ਚ ਨਹੀਂ, ਜਿਹੜਾ ਮਰਜ਼ੀ ਵਾਰੀ ਵਾਰੀ ਚਲਾਈ ਜਾਂਦਾ। ਜਿਹੜੇ ਵੀ ਸ਼ਾਟ ਦੇ ਵਿੱਚ ਜਿਹੜੀ ਬਾਲ ਵਗ ਗਈ, ਇਹ ਦੋ ਤਰ੍ਹਾਂ ਦੀਆਂ ਬਾਲਾਂ ਨੇ, ਇੱਕ ਤਾਂ ਦੋ ਰੰਗੀਆਂ ਨੇ, ਉਹਨੂੰ ਸ਼ਾਇਦ ਸਟਰੋਂਗ ਕਹਿੰਦੇ ਨੇ, ਇੱਕ ਇੱਕ ਰੰਗ ਜਿਹੇ ਦੀਆਂ ਨੇ, ਉਹਨੂੰ ਪਤਾ ਨਹੀਂ ਕਿਹੜੀ ਨਾਮ ਜਿਹਾ ਲੈਂਦਾ ਸੀ। ਤੇ ਜਿਹਨੇ ਮਤਲਬ ਪਹਿਲਾਂ ਜਿਹੜੀ ਪਾ ਲਈ ਤਾਂ ਉਹੀ ਪਾਊਗਾ ਉਹ, ਬਾਅਦ ਦੇ ਵਿੱਚ ਵੀ ਉਹੀ ਗੇਂਦਾਂ ਪਾਉਣੀਆਂ ਪੈਣਗੀਆਂ, ਜੇ ਦੂਜੀ ਪਾਊ ਤਾਂ ਫਾਉਲ ਹੈ। ਤੇ ਜਿਵੇਂ ਇਹਦੇ ਵਿੱਚ ਇੱਕ ਕਾਲੇ ਰੰਗ ਦੀ ਹੈ, ਉਹ ਰਾਣੀ ਹੈ, ਚਾਹੇ ਉਹਨੇ ਸਾਰੀਆਂ ਗੇਂਦਾਂ ਪਾ ਲਈਆਂ, ਪਰ ਲਾਸਟ ਦੇ ਉੱਤੇ ਕਾਲੀ ਹੈ ਜਿਹੜੀ, ਉਹ ਪਾ ਕੇ ਹੀ ਗੇਮ ਜਿੱਤੀ ਮੰਨੀ ਜਾਊਗੀ। ਇਹਦੇ ਵਿੱਚ ਫਾਉਲ ਵੀ ਹੁੰਦੇ ਨੇ। ਜੇ ਜਿਹੜੀ ਗੇਂਦ ਨਾਲ ਆਪਾਂ ਨਿਸ਼ਾਨੇ 'ਚ ਲਾਉਣੇ ਆ, ਉਹ ਗੇਂਦ ਜੇ ਆ ਗਲੇ 'ਚ ਵੜ ਜੇ, ਕਿਸੇ ਵੀ ਗਲੇ 'ਚ ਨਾਲ ਹੀ ਉਹਦੇ, ਤਾਂ ਵੀ ਫਾਉਲ ਹੈ। ਤੇ ਉਹ ਫਾਉਲ ਦੇ ਨਾਲ ਫਿਰ ਵਾਰੀ ਹੈ ਜਿਹੜੀ ਉਹ ਦੂਜੇ ਬੰਦੇ ਦੀ ਆਉਂਦੀ, ਤੇ ਉਹ ਆਪਦੇ ਆਪਦੇ ਢੰਗ ਤਰੀਕੇ ਨਾਲ ਉਹਨੂੰ ਗੇਂਦ ਨੂੰ ਰੱਖ ਸਕਦਾ ਚੱਕ ਕੇ। ਤੇ ਫਾਉਲ ਜੇ ਆਪਾਂ ਬਾਹਰ ਟਪਾ ਦਿੰਦੇ ਹਾਂ ਤਾਂ ਵੀ ਫਾਉਲ ਹੈ, ਜੇ ਆਪਾਂ ਕਿਸੇ ਹੋਰ ਦੀ ਗੇਂਦ ਗਲੇ 'ਚ ਪਾ ਦਿੰਦੇ ਹਾਂ ਤਾਂ ਵੀ ਫਾਉਲ ਹੈ। ਤੇ ਹਜੇ ਇਹ ਪਹਿਲੀ ਸਟੇਜ ਤੀ, ਜਿਵੇਂ ਆਪਾਂ ਇਹ ਤਾਂ ਡਾਇਰੈਕਟ ਜਿਹੜੇ ਨਿਸ਼ਾਨੇ ਲਾ ਰਹੇ ਹਾਂ ਅਸੀਂ, ਪਰ ਜਿਹੜੇ ਬੰਦੇ ਤਜਰਬੇਕਾਰ ਨੇ, ਵਧੀਆ ਵਧੀਆ ਗੇਮ ਲਾਉਂਦੇ ਨੇ, ਪੂਰੇ ਸ਼ੌਂਕ ਨਾਲ ਖੇਡਦੇ ਨੇ, ਉਹ ਤਾਂ ਮਤਲਬ ਇਨਡਾਇਰੈਕਟਲੀ ਜਿਹੜੀ ਨਿਸ਼ਾਨੇ ਲਾਉਣੇ ਹੁੰਦੇ ਨੇ ਘੁਮਾ ਕੇ, ਉਹ ਬਹੁਤ ਤਕੜੀ ਚੀਜ਼ ਆ ਜੇ ਉੱਥੇ ਤੱਕ ਬੰਦਾ ਖੇਡਣ ਲੱਗ ਜੇ। ਪਰ ਖੇਡ ਕੇ ਨਜ਼ਾਰਾ ਹੀ ਬੜਾ ਆਇਆ ਯਾਰ, ਟਾਈਮ ਪਾਸ ਨੂੰ ਬਹੁਤ ਵਧੀਆ ਚੀਜ਼ ਆ ਇਹ। ਇਹ ਸੰਗਰੂਰ ਪੈਰਾਮਿਡ ਦੇ ਵਿੱਚ ਹੈ, ਵੈਸੇ ਤਾਂ ਹਰੇਕ ਮੌਲ ਮੂਲ 'ਚ ਪਈਆਂ ਹੀ ਹੁੰਦੇ ਨੇ ਇਹ। ਤੇ ਕਿਸੇ ਦਿਨ ਮਤਲਬ ਬੰਦੇ ਕੋਲ ਵਿਹਲ ਹੋਵੇ, ਯਾਰ ਦੋਸਤ ਹੋਣ, ਤਾਂ ਇੱਥੇ ਵਧੀਆ ਤੁਸੀਂ ਇੰਜੋਏ ਕਰ ਸਕਦੇ ਹੋ। ਖਾਣ ਪੀਣ ਦਾ ਪੂਰਾ ਵਧੀਆ ਅਰੇਂਜਮੈਂਟ ਆ ਇੱਥੇ। ਅੰਦਰਲੇ ਪਾਸੇ ਇਹਦੇ ਮਤਲਬ ਬੈਠਣ ਨੂੰ ਹੈਗਾ ਵਧੀਆ ਖਾਣ ਪੀਣ ਨੂੰ ਸੌਦਾ, ਤੇ ਬਾਹਰ ਤੁਸੀਂ ਇਹ ਮਤਲਬ ਰੂਫ ਤੇ ਬਣਾਇਆ ਹੋਇਆ ਇਹ ਬਹੁਤ ਸੋਹਣਾ, ਲੋਕੇਸ਼ਨ ਬਹੁਤ ਤਕੜੀ ਹੈ। ਜਿਹੜਾ ਆਊਟਲੈਟ ਬਣਾਇਆ ਸੰਗਰੂਰ ਦਾ ਇਹ ਉਹਦੇ ਵਿੱਚ ਹੈ ਇਹ। ਬਹੁਤ ਘੈਂਟ ਨਜ਼ਾਰਾ ਆਇਆ, ਬਹੁਤ ਘੈਂਟ ਗੇਮ ਲੱਗੀ ਸਾਨੂੰ ਇਹ। ਬਾਕੀ ਤੁਸੀਂ ਦੱਸੋ, ਖੇਡੀ ਹੈ ਕਿਸੇ ਨੇ ਗੇਮ ਇਹ? ਜੇ ਖੇਡੀ ਹੈ ਤਾਂ ਕਿੰਨੇ ਕੁ ਮਾਹਰ ਹੋ? ਆ ਜਾਓ ਫਿਰ ਮੈਚ ਲਾਵਾਂਗੇ ਜੀ ਕਿਸੇ ਦਿਨ, ਮੈਚ ਧਰੋ। ਤੇ ਬਾਕੀ ਵੀਡੀਓ ਨੂੰ ਲਾਈਕ ਕਰ ਲਓ, ਕਮੈਂਟ ਕਰ ਲਓ, ਸ਼ੇਅਰ ਕਰੋ। ਧੰਨਵਾਦ ਸਾਰਿਆਂ ਦਾ। ਗੇਮ ਦੇਖੋ ਕਿਵੇਂ ਚੱਲਦੀ ਹੈ।
ਚੱਲ ਕੇ ਪਾਵਾਂਗੇ। ਸ਼ਰਿਆ ਕੰਮ ਲੈ। ਇਹ ਕੌਣ ਹੈ? ਚੱਲ ਚੱਲ ਚੱਲ। ਇਹ ਵੀ ਬਣੀ, ਮੈਂ ਲਾ ਲਾ। ਜ਼ਿਆਦਾ ਐਕਸਾਈਟਡ ਹੋ ਗਿਆ। ਫਾਉਲ ਹੋ ਗਿਆ, ਫਾਉਲ। ਲੈ ਹੋ ਗਿਆ। ਇਹ ਬੋਲੀ ਆ, ਇਹ ਨਹੀਂ। ਕਿਹੜੀ? ਇਹ ਮੈਂ ਰੱਖਾ ਤੂੰ ਕਹੇ। ਇਹ ਫਾਉਲ ਆ। ਓਏ ਫਾਉਲ ਨਹੀਂ। ਮੱਛੀ ਤੇਰੀ ਕੋਈ ਨਾ। ਲੈ ਵੀ ਇੱਕ ਹੋਰ ਲੱਗਦਾ। ਇਹ ਨਹੀਂ ਪਤਾ ਪੈਣਾ ਕਰਨਾ ਹੀ ਪਵੇ। ਇਹ ਮਾਦੀ ਨਾ ਬਣਾ। ਇੱਕ ਹੋਰ ਪਾਉਣਾ ਕਿਉਂ ਪਾਉਂ? ਹਾਂ ਲਾਈ ਹੋਰ ਇੱਕ ਹੋਰ ਕਰ ਦੇਖ ਲੈ। ਤੈਨੂੰ ਪੈ ਗਿਆ ਤੂੰ ਕਦੇ। ਮੈਨੂੰ ਤਾਂ ਪਛਾਣ ਇਹ ਕਿਹੜੀ ਹੈ? ਆ ਤੇਰੀ ਯਾਰ ਦੋ ਰੰਗੀਆਂ ਨੇ, ਤੇਰੇ ਇੱਕ ਦੀ ਰਹਿ ਗਈ ਹੁਣ। ਉਹਨਾਂ ਹੀ ਔਖਾ ਆ ਵੀ ਆ। ਪਾਉਣਾ ਇਹ ਤਾਂ ਆ ਤੇਰੀ ਆ। ਆਪਾਂ ਨੂੰ ਸ਼ਾਟ ਨਹੀਂ ਮਾਰਨਾ, ਸ਼ਾਟ ਬਹੁਤ ਤਕੜਾ ਪੈਂਦਾ ਨਾ। ਮੈਂ ਮਾਰੂੰਗਾ। ਆ ਤਾਂ ਤੇਰੀ ਆ ਬਾਬੇ। ਉਹ ਤਾਂ ਮੇਰੀ ਆ, ਹੁਣ ਤੈਨੂੰ ਤਾਂ ਮਰਜ਼ੀ ਮਾਰੀ ਚੱਲ, ਤੇਰਾ ਨਿਸ਼ਾਨਾ ਕਿਤੇ ਲੱਗਦਾ। ਹਾਂ, ਐ ਲੱਗਦਾ ਵਾ। ਉਹ ਮੇਰੀ ਆ ਤੇ ਮੈਂ ਕੱਤੀ ਰਹੀ ਹਾਂ। ਇੱਧਰ ਪੈਸੇ ਕਿਵੇਂ ਪਿਛਲੀ ਵਾਰ। ਹਾਂ, ਉਹ ਪਈ ਬਣ ਗਈ ਗੱਲ। ਆਹ ਤਾਂ ਪਾਇਆ ਨੂੰ। ਮੁਸ਼ਕਿਲ ਹੈ ਬੱਚਾ, ਐਕਸਪਰਟ ਵਾਲੇ ਹੁੰਦੇ ਨੇ, ਮੈਂ ਯਾਰ ਕਰ ਦਿੰਦੇ ਕੰਮ ਦਾ। ਇਹ ਮੋਣੀ ਹਾਂ। ਨਹੀਂ ਨਹੀਂ ਪੈਂਦੀ, ਜਿੰਨਾ ਮਰਜ਼ੀ ਲਾ। ਮੈਂ ਕਿਹਾ ਵੀ ਲੈ ਮੇਰੇ ਨਾਲ ਗੱਲ ਬਣਾ ਸਾਰੀ ਤਾਂ ਲਵੀ।
ਵੀ ਲਵੀ ਹੈ। ਪਾਲਾ ਪਾਲਾ ਪਾਲਾ। ਉਹ ਦੇ ਉਧਰ ਉਧਰ ਹੋ ਗਿਆ, ਆਏ ਹੋ ਗਿਆ।
ਨਹੀਂ ਪੈਂਦੀ, ਨਹੀਂ ਪੈਂਦੀ। ਉਹ ਪਾਦੀ ਓਏ।
ਪਾ ਦੇ ਪਾ ਦੇ, ਆਹੀ ਪਾ ਦੇ, ਨਿਬੜ ਜੂਗਾ। ਆ ਜਾ ਆ ਜਾ ਆ ਜਾ ਆ ਜਾ, ਆ ਗਈ ਆ ਗਈ ਆ ਗਈ ਆ ਗਈ। ਏ ਇੱਧਰ ਨੂੰ।
ਬਾਨੀ ਨਹੀਂ, ਬਾਨੀ।